ਤੇ ਉਸ ਵਕਤ ਦੁੱਖਾਂ ਦਾ ਪਹਾੜ ਟੁੱਟ ਪਿਆ ਜਦੋਂ ਉਹਨਾਂ ਦਾ ਸੋਹਣਾ ਸੁਨੱਖਾ ਪੁੱਤ ਮੌਤ ਨੂੰ ਗਲ ਲਾ ਬੈਠਾ। ਮਾਂ ਨੂੰ ਫੋਨ ਕਰਕੇ ਦੱਸਿਆ ਜਾਂਦਾ ਹੈ ਕਿ ਉਹ ਬਹੁਤ ਪਰੇਸ਼ਾਨ ਹੈ, ਕੰਪਨੀ ਦੇ ਵੱਲੋਂ ਉਸ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ ਤੇ ਉਹ ਆਪਣੀ ਜੀਵਨ ਲੀਲਾ ਖਤਮ ਕਰਨ ਲੱਗਾ ਹੈ। ਹਾਲਾਂਕਿ ਮਾਂ ਦੇ ਵੱਲੋਂ ਆਪਣੇ ਪੁੱਤ ਨੂੰ ਕਾਫੀ ਸਮਝਾਉਣ ਦੀ ਕੋਸ਼ਿਸ਼ ਵੀ ਕੀਤੀ ਜਾਂਦੀ ਹੈ ਕਿ ਅਜਿਹਾ ਨਾ ਕੀਤਾ ਜਾਵੇ। ਜਦੋਂ ਘਰ ਆ ਕੇ ਮਾਂ ਦੇ ਵੱਲੋਂ ਦੇਖਿਆ ਗਿਆ ਤਾਂ ਪੁੱਤ ਨੂੰ ਐਸੀ ਹਾਲਤ ਦੇ ਵਿੱਚ ਦੇਖ ਕੇ ਉਸਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਜਾਂਦੀ ਹੈ, ਰੋ ਰੋ ਬੁਰਾ ਹਾਲ ਹੋ ਜਾਂਦਾ ਹੈ। ਸੋ ਬੇਹੱਦ ਹੀ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ ਕਿ 28 ਸਾਲ ਦੇ ਨੌਜਵਾਨ ਦੇ ਵੱਲੋਂ ਘਰ ਦੇ ਵਿੱਚ ਹੀ ਪੱਖੇ ਨਾਲ ਫਾਹਾ ਲਗਾ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ। ਸੋ ਤਸਵੀਰਾਂ ਤੁਸੀਂ ਇਸ ਮਾਂ ਦੀਆਂ ਦੇਖ ਰਹੇ ਹੋ ਜੋ ਬਾਰ-ਬਾਰ ਰੋਂਦੀ ਕੁਰਲਾਉਂਦੀ ਆਪਣੇ ਪੁੱਤ ਨੂੰ ਆਵਾਜ਼ਾਂ ਮਾਰ ਰਹੀ ਹੈ, ਕਹਿ ਰਹੀ ਹੈ ਕਿ ਪੁੱਤ ਦਾ ਵਿਆਹ ਹੀ ਕਰ ਦਿੰਦੀ। ਬੰਦ ਕਮਰੇ ਦੇ ਵਿੱਚ ਪੁੱਤ ਨੂੰ ਅਜਿਹੇ ਹਾਲਾਤਾਂ ਦੇ ਵਿੱਚ ਦੇਖ ਕੇ ਮਾਂ ਦੀ ਰੂਹ ਕੰਬ ਜਾਂਦੀ ਹੈ। ਸੋ ਬੇਹੱਦ ਹੀ ਇਸ ਵਕਤ ਦੁੱਖਾਂ ਦਾ ਪਹਾੜ ਇਸ ਪਰਿਵਾਰ ਦੇ ਉੱਤੇ ਟੁੱਟਿਆ ਪਿਆ ਹੈ। ਬਟਾਲਾ ਤੋਂ ਇੱਕ ਖਬਰ ਸਾਹਮਣੇ ਆ ਰਹੀ ਹੈ, ਇਲਜ਼ਾਮ ਲਗਾਏ ਜਾ ਰਹੇ ਨੇ ਕਿ ਇਮੀਗ੍ਰੇਸ਼ਨ ਕੰਪਨੀ ਵਾਲੇ ਉਸਦੇ ਪੁੱਤ ਨੂੰ ਤੰਗ ਪਰੇਸ਼ਾਨ ਕਰ ਰਹੇ ਸੀ ਤੇ ਇਸੇ ਕਾਰਨਾਂ ਕਰਕੇ ਉਹਨਾਂ ਦੇ ਵੱਲੋਂ ਜਿਹੜਾ ਆ, ਹਾਲਾਂਕਿ ਸਮਝਾਉਣ ਦੀ ਵੀ ਕੋਸ਼ਿਸ਼ ਕੀਤੀ, ਗੱਲਬਾਤ ਵੀ ਇਮੀਗ੍ਰੇਸ਼ਨ ਵਾਲਿਆਂ ਨਾਲ ਵੀ ਕੀਤੀ ਗਈ, ਪਰ ਪੁੱਤ ਇੰਨਾ ਤੰਗ ਪਰੇਸ਼ਾਨ ਸੀ ਕਿ ਖੁਦ ਆਪਣੀ ਜੀਵਨ ਲੀਲਾ ਉਸਨੇ ਸਮਾਪਤ ਕਰ ਲਈ। ਇਹੀ ਨਹੀਂ, ਮੌਤ ਨੂੰ ਗਲ ਲਾਉਣ ਤੋਂ ਪਹਿਲਾਂ ਆਪਣੇ ਮਾਂ ਦੇ ਨਾਲ ਗੱਲਾਂ ਬਾਤਾਂ ਵੀ ਕੀਤੀਆਂ ਕਿ ਮਾਂ, ਮੈਂ ਬਹੁਤ ਤੰਗ ਆ ਤੇ ਆਪਣੀ ਜੀਵਨ ਲੀਲਾ ਸਮਾਪਤ ਕਰਨ ਜਾ ਰਿਹਾ। ਜਦੋਂ ਮਾਂ ਨੇ ਘਰ ਆ ਕੇ ਦੇਖਿਆ ਤਾਂ ਪੁੱਤ ਮੌਤ ਨੂੰ ਗਲ ਲਾ ਚੁੱਕਿਆ ਸੀ। ਭੁੱਬਾਂ ਮਾਰ ਕੇ ਰੋ ਰਹੀ ਸੀ ਇਹ ਮਾਂ ਤੇ ਹੁਣ ਵੀ ਵਾਰ-ਵਾਰ ਆਪਣੇ ਪੁੱਤ ਨੂੰ ਯਾਦ ਕਰ ਰਹੀ ਹੈ, ਉਸ ਦਾ ਨਾਮ ਲੈਂਦੀ ਹੋਈ ਰੋਂਦੀ ਹੋਈ ਜਿਹੜੀ ਹੈ ਨਜ਼ਰ ਆ ਰਹੀ। ਇੱਕ ਵਾਰ ਤਸਵੀਰਾਂ ਦਾ ਰੁਖ ਕਰ ਲੈਂਦੇ ਹਾਂ ਕਿ ਇਸ ਪਰਿਵਾਰ ਦੇ ਉੱਤੇ ਕੀ ਇਸ ਵਕਤ ਜਿਹੜੀ ਆ ਬੀਤ ਰਹੀ ਹੈ।
ਹਾਏ, ਰੋਹਿਤ, ਕੀ ਕਰਾਂਗੀ? ਕੀ ਕਰਾਂਗੀ? ਦੀਦੀ, ਕਿਤੇ ਤੁਸੀਂ ਬਚਾ ਲੈਂਦੇ। ਹਾਏ, ਮੈਂ ਬਾਹਰੋਂ ਡਿਊਟੀ ਆਈ ਸੀ। ਹਾਏ ਹਾਏ, ਮੈਂ ਕਿੱਥੋਂ ਮਿਲਾਂਗੀ ਉਹਨੂੰ ਜਾ ਕੇ? ਹਾਏ, ਮੈਂ ਆਪਣੇ ਪੁੱਤਰ ਦਾ ਵਿਆਹ ਹੀ ਕਰ ਦਿੰਦਾ। ਹਾਏ ਹਾਏ, ਮੈਂ ਦੀਦੀ, ਮੈਨੂੰ ਕੁਛ ਨਜ਼ਰ ਆਉਂਦਾ? ਦੱਸ। ਹੋਰ ਕਿੱਥੋਂ ਲੱਭਾਂਗੀ? ਹੋਰ ਮੈਂ ਕਿੱਥੋਂ ਰਸਤਾ ਦੇਖਾਂਗੀ ਤੈਨੂੰ? ਗੋਰੂ ਦੇ ਨਾਲ ਜਾਣਾ। ਹਾਏ ਰੋਹਿਤ, ਕੀ ਕਰਾਂਗੀ? ਦੀਦੀ, ਕਿਤੇ ਤੁਸੀਂ ਬਚਾ ਲੈਂਦੇ। ਹਾਏ, ਮੈਂ ਬਾਹਰੋਂ ਡਿਊਟੀ ਆਈ ਸੀ। ਹਾਏ ਹਾਏ, ਮੈਂ ਕਿੱਥੋਂ ਮਿਲਾਂਗੀ ਉਹਨੂੰ ਜਾ ਕੇ? ਹਾਏ, ਮੈਂ ਆਪਣੇ ਪੁੱਤਰ ਦਾ ਵਿਆਹ ਹੀ ਕਰ ਦਿੰਦਾ। ਹਾਏ ਹਾਏ, ਮੈਂ ਦੀਦੀ, ਮੈਨੂੰ ਕੁਛ ਨਜ਼ਰ ਆਉਂਦਾ? ਦੱਸ।
ਵਾਲੇ ਤੂੰ ਮੇਰੀ ਭੈਣ ਹੈ ਤੇ ਮੈਨੂੰ ਟੀਕਾ ਲਵਾ ਕੇ ਮੈਂ ਵੀ ਗੋਰੂ ਦੇ।